ਲਓ ਵੀ, ਕਬੂਤਰਾਂ ਦੀ ਬਾਜੀ ਆਪਣੇ ਪਿੰਡ ਅੱਜ। ਕਿੰਨੇ ਕਬੂਤਰ ਛੁੱਟੇ ਆ ਇੱਥੇ?
35।
35। ਆ ਨੀਲਾ ਫਿਰਦਾ?
ਹਾਂ, ਇਹ ਨੀਲਾ ਹੈਗਾ।
ਹਾਂ। ਛੇ ਆ ਫਿਰਦੇ ਨੇ, 2, 8, 10। ਆਹ ਦੇਖੋ, ਬੱਲੇ ਬੱਲੇ ਬੱਲੇ, ਬਹੁਤ ਫਿਰਦੇ ਨੇ, ਪੂਰੇ ਫਿਰਦੇ ਨੇ। ਆਪਣੇ ਵਾਲੇ ਬੰਦ ਨੇ ਬਾਈ ਕਬੂਤਰ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਬਾਕੀ ਸੁਬਾਹ ਜੱਸਾ ਗਿਆ ਤਾ ਬਾਜੀ ਤੇ। ਮੇਰਾ ਥੋੜ੍ਹਾ ਜਿਹਾ ਮੂੰਹ ਦੁਖਦਾ ਯਾਰ, ਬੋਲ ਨਹੀਂ ਹੁੰਦਾ। ਆ ਵੀ ਠੀਕ ਆ, ਓਕੇ ਰਿਪੋਰਟਾਂ ਨੇ। ਹੈਂ? ਸ਼ਾਕੀ ਤਾਂ ਆ ਬੈਠੀ ਹੈ। ਹਾਂ, ਅੰਡਾ ਧਰ ਲਿਆ ਬਾਈ ਇਹਨੇ। ਓਕੇ ਰਿਪੋਰਟਾਂ ਨੇ। ਤੇ ਕਰਦੇ ਬੰਦ, ਉੱਪਰਲੇ ਬੰਦ ਆ ਕਬੂਤਰ ਆਪਣੇ। ਆਹ ਦੇਖੋ ਕਿੰਨੇ ਉੜਦੇ ਨੇ। ਮੌਸਮ ਥੋੜ੍ਹਾ ਜਿਹਾ ਗੜਬੜ ਹੈ ਤੇ ਚਲੋ ਕੋਈ ਨਾ, ਦਿਖਾਵਾਂਗੇ ਤੁਹਾਨੂੰ।
ਮਿੰਟ ਵੀਰੇ, ਇਹ ਹੋਰ ਲਿਖਣ ਲੱਗੇ ਆ ਅੱਜ।
ਇਹਦੇ ਰੰਗ ਦੇ ਸੱਜੇ ਪਾਸੇ ਟੂਸਾ ਸ਼ਾਇਦ।
ਉਹ ਯਾਰ ਵੀਰੇ, ਉਹੀ ਨਾ ਲਿਖੀ ਚੱਲ ਤੂੰ।
ਉਹ ਆਪਣਾ ਹੀ ਆ।
ਅੱਛਾ, ਠੀਕ ਹੈ।
ਆਪਣਾ ਹੀ।
ਆਪਣਾ ਹੀ ਲਿਖ। ਤਾਂ ਠੀਕ ਹੈ।
ਹੁਣ ਰੰਗ ਨਹੀਂ ਨਾ ਕਲੀਅਰ ਆ।
ਹਾਂ, ਕਲੀਅਰ। ਹੋਰ ਸਾਹਮਣੇ ਚੱਲ ਕੋਈ ਨਹੀਂ।
ਚਾਰ ਪਾਲੀ।
ਭਾਈ ਪਾਲੀ।
ਨੀਲਾ ਨਹੀਂ ਹੈਗਾ।
ਗੱਗੇ। ਯਾਰ, ਉਹਦੇ ਕੋਲ ਆ ਕੇ ਮਾਰਦੇ ਆ। ਉਹ ਨਹੀਂ ਯਾਰ, ਉਹਦੇ ਕੋਲ ਜਾ ਕੇ।
ਗਦਾ ਗਈ।
ਆ ਤਾਂ ਬਾਹਰਲੇ ਕਬੂਤਰ ਨੇ ਪਿੰਡ ਦੇ।
ਸਾਰੇ ਪਹਿਲੇ ਹਟੇ, ਹੁਣ ਆਏ ਥੋੜ੍ਹਾ ਅੱਧੇ ਅੱਧੇ ਘੰਟੇ ਬਾਅਦ।
ਆਪਾਂ ਪਹੁੰਚ ਗਏ ਬਾਈ ਹੁਣ ਮੋਟਰ ਤੇ। ਭਈਏ ਜੀਰੀ ਲਾ ਰਹੇ ਆ ਤੇ ਕਾਲਾ ਵੀਰਾ ਹਰਾ ਵੱਢ ਕੇ ਹਟੇ ਆ। ਬਾਈ ਮੂੰਹ ਦਾ ਬੜਾ ਔਖਾ ਕੰਮ ਆ, ਦੇਖੋ। ਹਾਂ, ਠੀਕ ਆ। ਨਿਰਭੈ ਸਿੰਘ ਉੱਧਰ ਹੈ, ਤੁਹਾਨੂੰ ਦਿਖਾ ਦਿੰਦਾ। ਆ ਪਹੀ ਵਾਹਤੀ ਤੀ, ਕਿਉਂਕਿ ਕੱਖ ਜਿਹਾ ਬਾਹਲਾ ਹੋਇਆ ਹੋਇਆ ਤਾ ਇਹਦੇ ਪਰ।
ਆਹ ਲੱਗਿਆ ਹੈ ਨਿਰਭੈ ਸਿੰਘ, ਬਸ ਆਹ ਰਹਿ ਗਿਆ ਇੰਨਾ ਕੱਦੂ, ਬਾਕੀ ਤਾਂ ਮੁੱਕ ਗਿਆ ਸਾਰਾ। ਉਹ ਲੱਗਿਆ ਹੋਇਆ। ਠੀਕ ਆ, ਠੀਕ ਆ। ਮੱਕੀ ਦੇਖ ਲਓ, ਓਕੇ ਰਿਪੋਰਟਾਂ। ਕਬੂਤਰਾਂ ਤੇ ਮਰਾਈਏ ਨਿਗਾਹ ਬਾਈ। ਆਹ ਦੇਖੋ, ਆਹ ਫਿਰਦੇ ਨੇ, ਆਹ ਫਿਰਦੇ ਨੇ। ਮੌਸਮ ਥੋੜਾ ਖਰਾਬ ਹੋ ਰਿਹਾ। ਇਧਰੋਂ ਛੱਡਿਆ ਕਬੂਤਰ ਆ ਸਕੂਲ ਚੋਂ ਤੇ ਉੱਥੇ ਬੈਠੇ ਆ, ਦੇਖਦੇ ਚੈੱਕ ਚੁੱਕ ਕਰਦੇ ਆ ਜਿਹੜੇ। ਬਾਅਦ ਚੋਂ ਜੱਸੇ ਨੂੰ ਕਹੂੰਗਾ ਵੀ ਦੇਖ ਕੇ ਆਊਗਾ ਕਿੰਨੇ ਕਬੂਤਰਾਂ ਦੇ ਟਾਈਮ ਹੈ, ਕਿੰਨੇ ਰਹਿ ਗਏ।
ਬੈਠਾ ਫੋਨ ਕਰਦਾ, ਪਰ ਰੰਗ ਰੂੰਗ ਨਹੀਂ ਪਤਾ ਲੱਗਿਆ ਉੱਤੇ। ਬਹੁਤ ਤੇਜ਼ ਕਹਿੰਦਾ ਬਈ ਮੈਂ ਜਾ ਕੇ ਹੀ ਦੱਸ ਦਿੰਦਾ ਵੀ ਕਬੂਤਰ ਬੈਠਾ ਕਿ ਨਹੀਂ, ਫੋਨ ਕਰਕੇ ਕਹਿੰਦਾ, ਪਰ ਮੈਨੂੰ ਰੰਗ ਰੂੰਗ ਨਹੀਂ ਪਤਾ ਲੱਗਣਾ।
ਕਬੂਤਰ ਹਲੇ ਤੱਕ ਫਿਰਦੇ ਨੇ ਸਾਰੇ ਹੀ, ਇੱਕ ਤੇ ਟਾਈਮ ਆ ਬਸ। ਹੁਣ ਚੱਲੀਏ ਘਰ ਨੂੰ, ਫਿਰ ਬਾਅਦ ਚੋਂ ਦੇਖਦੇ ਆ।
ਆਪਾਂ ਆ ਗਏ ਬਾਈ ਹੁਣ ਮੋਟਰ ਤੇ, ਤੇ ਕਬੂਤਰ ਰਹਿ ਗਏ 15-16 ਕੁ। ਟਾਈਮ ਹੋ ਗਿਆ 4 ਵਜੇ ਦਾ ਤੇ ਕੱਦੂ ਕਰ ਰਹੇ ਆ, ਜੱਸਾ ਚਲਾ ਰਿਹਾ ਹੈ। ਕਬੂਤਰ ਦਿਖਾਉਣਾ ਮੈਂ ਤੁਹਾਨੂੰ ਉੱਧਰ ਜਾ ਕੇ। ਆਹ ਦੇਖੋ ਫਿਰਦੇ, ਦਿਖਦੇ ਆ? ਖੜ ਜਾਓ। ਆਹ ਘੁੰਮਿਆ 4, 5, 6, ਆਹ ਦੇਖੋ ਕੁਛ ਆਹ ਘੁੰਮਦੇ ਆ, ਉਹ ਦੇਖੋ। ਬਾਕੀ ਰਿਜ਼ਲਟ ਵੀ ਤੁਹਾਨੂੰ ਦੱਸਾਂਗੇ। ਘਰ ਵੀ ਦਾਣਾ ਪਾਣੀ ਪਾਤਾ ਤੇ ਜੀਭ ਦੁਖਣ ਕਰਕੇ ਯਾਰ ਬਹੁਤ ਔਖਾ ਬੋਲ ਹੁੰਦਾ, ਤਾਂ ਮੈਂ ਅੱਧੀਆਂ ਵੀਡੀਓ ਜੱਸੂ ਤੇ ਬਣਾਈ ਜਾਂਦਾ। ਚਲੋ ਕੋਈ ਚੱਕਰ ਨਹੀਂ, ਕਬੂਤਰ ਵਧੀਆ ਫਿਰ ਰਹੇ ਨੇ ਸਾਰਿਆਂ ਦੇ ਹਲੇ ਜਿੰਨੇ ਕੁ ਵੀ ਰਹਿ ਗਏ। ਬਾਕੀ ਤੁਹਾਨੂੰ ਦੱਸੂਗਾ ਕਿਹਦਾ ਫਸਟ ਆਇਆ, ਕਿਹਦਾ ਸੈਕੰਡ।
ਕਿੰਨੇ ਕਬੂਤਰ ਰਹਿ ਗਏ ਵੀਰੇ?
ਕਬੂਤਰ ਕਹਿ ਰਹੇ ਗੱਗੀ?
17 ਕਬੂਤਰ ਰਹਿ ਗਏ। ਇੱਕ ਤੇ ਟਾਈਮ ਹੈ, 17 ਸਹੀ ਨੇ। ਕੱਟੇ ਕਿੰਨੇ ਗਏ? ਠੀਕ ਆ। ਫਿਰਦਾ ਇੱਕ। ਬਾਕੀ ਇੰਨੇ ਕਬੂਤਰ ਕੱਟੇ ਗਏ ਨੇ।
ਆ ਕੱਟੇ ਜਾਂਦੀ ਆ ਤੇਰੇ ਕੋਲ?
ਹੂੰ।
ਨਹੀਂ, ਵਿੱਚ ਹੈਗੇ ਵੀ ਨੇ।
ਦਿਖਾਈ ਵੀਰੇ। ਨਾ ਨਾ, ਵਿੱਚ ਹੈਗੇ ਵੀ ਨੇ।
ਆ ਵੀ ਕਬੂਤਰ ਹੈਗਾ ਸ਼ਾਮਲ।
ਆ ਦੋ ਕਬੂਤਰ ਸ਼ਾਮਲ ਨੇ। ਬਾਕੀ ਇਹਦਾ ਵੀ ਇੱਕ ਆਹ ਕਬੂਤਰ ਸ਼ਾਮਲ ਹੈ।
ਆਹ ਕਬੂਤਰ ਸ਼ਾਮਲ ਆ।
ਉਹ ਵੀ ਸ਼ਾਮਲ ਹੈ।
ਉੱਪਰ ਵਾਲਾ ਵੀ। ਤਿੰਨ ਹੋ ਗਏ।
ਤੇ 1, 2, 3, 6 ਕਬੂਤਰ ਆ ਨੇ।
4, 5, 6, 4, 3।
6 ਹੋ ਗਏ।
6 ਹੋ ਗਏ।
ਤੇ 7, 8, 9, 10, 11, 12।
12, 13, 14,
15, 16।
16।
16 ਸ਼ਾਮਲ ਨੇ।
ਇੱਕ ਤੇ ਟਾਈਮ।
ਇੱਕ ਤੇ ਟਾਈਮ ਹੈ। ਟਾਈਮ ਕਿੰਨਾ ਹੋ ਗਿਆ?
ਟਾਈਮ ਦੇਖੀ, ਫੋਨ ਤੇ ਦੇਖ ਤੂੰ।
4:33 ਤੇ 17 ਕਬੂਤਰ ਸ਼ਾਮਲ ਨੇ।
ਦਿਖਦਾ ਤਾਂ ਹੈ ਨਹੀਂ ਕੋਈ ਫਿਰਦਾ। ਉੱਪਰ ਚੜੇ ਹੋਏ ਨੇ ਸਾਰੇ। ਹਾਂ ਵਾ ਇੱਕ ਕਿੱਧਰ ਵੀਰੇ? ਹਾਂ, ਆ ਜਾਂਦੇ ਨੇ ਦੋ, ਆ ਜਾਂਦੇ ਨੇ ਦੋ। ਥੱਲੇ ਬਹਿ ਜਾਂਦੇ ਆ ਕੋਈ।
ਵੀਰੂ ਚਾਬੀ ਦੇ ਗਿਆ
ਆ ਬੈਠਾ ਕਬੂਤਰ ਇੱਕ,
ਤੈਨੂੰ ਫੜਾ ਗਿਆ ਹੈਗਾ।
ਇੱਕ ਆ ਉਧਰ ਬੈਠਾ ਆ ਥੱਲੇ। ਬਾਕੀ ਹਲੇ ਫਿਰਦੇ ਨੇ।
ਹੈਂ, ਆ ਗਿਆ ਗਾ।
ਇੱਕ ਆਹ ਦੇਖੋ ਲੇਟਦਾ ਫਿਰਦਾ।
ਇੱਧਰ ਨੂੰ ਆਇਆ ਤੂੰ, ਮੇਰੇ ਕੋਲ ਤਾਂ ਕੋਈ ਸਾਧਨ ਨਹੀਂ, ਕਬੂਤਰ ਬਹਿੰਦੇ ਫਿਰਦੇ ਆ।
ਚੁੱਪ ਕਰ ਜਾ ਬੰਟੀ ਯਾਰ।
ਹਾਂ, ਮੈਂ ਇਹਨਾਂ ਉਧਰ ਨੂੰ ਆਉਣਾ ਤੁਰ ਕੇ ਉਧਰ ਨੂੰ।
ਆ ਬਹਿ ਗਿਆ ਇੱਕ।
ਉਹ ਲੱਕੇ ਉਹ ਕਿੱਥੇ ਆ? ਆ ਕਿਹਨਾਂ ਨੂੰ ਢਿੱਡ ਕੱਛਾ ਤੌਲੀਆਂ ਕਬੂਤਰ ਆ ਜਾ ਹੁਣ। ਕਿਹੜੀ ਦਾ ਨੰਬਰ ਆ ਕਬੂਤਰ? ਹੁਣ ਕਿਹੜਾ ਮੰਦਾ ਦੇਖ ਤਾਂ ਅਜੇ 40 ਮਿੰਟ ਪਏ ਆ।
ਆ ਲੱਗਿਆ ਫੜਨ ਨੂੰ। ਕਾਪੀ ਵਾਲੇ ਹੁੰਦੇ ਨੇ ਫਿਰ ਫੜ ਕੇ।
7 ਦਾ ਹੈ। ਉਹ ਕੋਈ ਮੰਨਦਾ ਨਹੀਂ ਹੈਗਾ ਸਾਲਾ, ਉੱਧਰ ਰੌਲਾ ਪੈਂਦਾ। ਕਹਿੰਦੇ ਬਾਈ 7 ਵਜੇ ਤੱਕ ਤੁਸੀਂ ਲਿਖਤਾ ਦਿੱਤਾ ਕਾਪੀ ਦੇ।
ਕੋਈ ਨਹੀਂ ਆਉਣੀ।
ਉਹ ਬੰਦੇ ਹੀ ਕਹਿੰਦੇ ਆ ਇਹਨਾਂ ਦੇ ਕਬੂਤਰ ਫਿਰਦੇ ਆ।
ਆ ਫਿਰਦਾ ਲਾਲ ਪੱਲੇ ਦਾ ਇੱਕ ਲੇਟਤੀ ਹੈ।
ਮੈਂ ਕਹਿੰਦਾ 6:30 ਦਾ ਉਹ ਗਿਆ, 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 ਟੋਬੇ ਚ ਕਬੂਤਰ ਗਿਆ।
ਹਾਂ,
ਉਹੀ ਉਹਦਾ ਲਾਲ ਵਾਲਾ ਹੀ।
ਲਾਲ ਡੋਰੀ ਵਾਲਾ ਦਾ।
ਹੱਥ ਨਾ ਕਰ ਅੜੀ, ਬਹਿਣ ਦੇ ਕਬੂਤਰ ਜਿਹਦੇ ਬਹਿਣੇ ਆ। ਉਧਰ ਨਿਗਾਹ ਪਾਈ ਬੰਦਿਆਂ ਦੀ ਬਹੁਤ।
ਹਾਂ,
ਆ ਤਿੰਨੇ ਕਬੂਤਰ ਰਗੜਨੇ ਆ।
ਆ ਦੇਖੋ ਫਿਰਦਾ ਇੱਕ।
ਆ ਬੱਚਾ ਹੀ ਛੱਡਿਆ ਕਿਸੇ ਨੇ।
ਉਹਨੂੰ ਇਤਰਾਜ਼ ਕਰਦੇ ਆ ਬੰਦੇ ਫੜਨੇ ਤੇ।
ਬਹਿ ਜਾਣੇ ਨੇ ਯਾਰ, ਆਪਾਂ ਤਾਂ ਫੜ ਕੇ ਕਾਪੀ ਵਾਲੇ ਨੂੰ ਦੇਣਾ, ਆਪਾਂ ਕਿਹੜਾ ਆਪ ਰੱਖਣਾ ਹੈ।
ਓਹੋ, ਉਹ ਕਹਿੰਦਾ ਉਹਨੂੰ ਆਇਆ ਵੀ ਚੀਨੀ ਪਾਣੀ ਦਿਖਦੀ ਆ।
ਉਹਦੇ ਕਿਵੇਂ ਚੜਦਾ ਉੱਪਰ ਉਹਦੇ।
ਇਹ ਚੀਨੀ ਲੱਗਿਆ ਹੋਇਆ ਮਸਾਲਾ। ਉਹ ਕਹਿੰਦਾ 6:30 ਦਾ ਕਰਾ ਦੇ ਜੀ। ਮੈਂ ਕਿਹਾ ਲੋਕ ਨਹੀਂ ਮੰਨਦੇ।
ਤੇ ਪਹਿਲਾਂ ਆਪੇ ਕਹਿ ਕੇ 7 ਦਾ ਕਰਾਇਆ।
ਉਹੀ ਤਾਂ ਗੱਲ ਆ। ਅੱਧਾ ਘੰਟਾ ਪਤਾ ਕਿੰਨਾ ਔਖਾ ਹੈ।
ਉੜ ਨਾ ਜਾਵੇ ਹੁਣ ਓਏ।
ਲੈ ਕੀੜੂ ਆ ਉਹ। ਉਹ ਪਾਣੀ ਦਿਖਾਤਾ ਕੀੜੂ ਨੇ, ਉੱਪਰ ਚਾਪ ਇਕੱਠੀ ਕਰਤੀ।
ਉੱਪਰ ਨੂੰ ਕਾਹਨੂੰ ਦਿਖਾਉਣਾ ਤੂੰ?
ਕੀੜੂ ਤਾਂ ਚਾਪ ਬਿਠਾ ਲਈ ਨਾਲੇ ਤੇਰੀ ਹੈਗਾ ਇਹ।
ਇਹ ਆਇਆ ਹੋਇਆ ਯਾਰ।
ਤੁਸੀਂ ਜਿੱਧਰ ਨੂੰ ਹੁੰਦੇ
ਆਹ ਜੋ ਫਿਰਦਾ ਕੀ ਤੂੰ ਮੰਨਦਾ ਨਹੀਂ ਸਾਲਿਆ, ਉਹ ਫਿਰਦਾ।
ਸਾਰੇ ਇੱਕੋ ਪਾਸੇ ਨੂੰ ਹੋ ਜਾਂਦੇ ਆ ਹਲੇ ਉਹ।
ਆਹ ਦੇਖੋ ਬਹਿੰਦੇ,
ਚਾਪ ਆ ਜਾ ਨਵੇੜ ਪਰੇ ਕੰਮ ਨੂੰ ਤੇ ਤੋਂ ਨਹੀਂ ਲੱਗਣਾ ਇੰਨਾ ਟਾਈਮ।
ਦੇਖਿਓ ਫਿਰ ਬਹਿੰਦੇ ਹੁਣ।
ਕਬੂਤਰ ਕਬੂਤਰੀ ਉਹਨੂੰ ਪੱਕੀ ਕਰਨੀ ਆ ਬਸ ਹੁਣ ਬਸ ਖਤਮ ਹੋ ਗਿਆ, ਬਹਿ ਜਾ।
ਆ ਚੀਨੀ ਵੀ ਆ ਗਈ ਬਹਿਣ।
ਸਾਰੇ ਅੱਗੇ ਦੂਸਰਾ ਪੈ ਜਾਂਦੇ ਠੀਕ ਹੈ ਜੀ।
ਇਹ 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 ਉਹ ਬਹਿ ਗਿਆ ਟੂਸੇ ਟੌਰੀ ਵਾਲਾ।
ਆਹ ਤਾਂ ਮੂੰਹ ਪੱਟਿਆ ਹੋਇਆ, ਕਹਿੰਦਾ ਪੱਟਿਆ ਨਹੀਂ ਜੀ।
ਮਗਰੇ ਝਾਲਰ ਵਾਲਾ ਗਿਆ ਉਹਦੇ।
ਨਿਗਾਹ ਰੱਖੋ ਕਬੂਤਰਾਂ ਨੂੰ। ਇਹ ਗਈ
ਆ ਗਿਆ ਝਾਲਰ ਵਾਲਾ।
ਥੱਲੇ ਬਹਿ, ਥੱਲੇ ਬਹਿ, ਕਬੂਤਰ ਬਹਿ, ਥੱਲੇ ਬਹਿ, ਥੱਲੇ ਬਹਿ।
ਤੁਸੀਂ ਤਾਂ ਬਹਿੰਦੇ ਨਹੀਂ, ਮੈਨੂੰ ਕਹੀ
ਦੇਖੋ ਚੀਨੀ ਲਾਲ ਪੱਲੇ ਵਾਲੀ ਕਿੱਥੇ ਵੜੀ ਹੈ। ਆਹ ਦੇਖੋ ਬੈਠਾ,
ਖਬਰ ਹੁਣ ਕਿੱਥੇ ਫੜਿਆ।
ਆਹ ਦੇਖੋ ਰੌਸ਼ਨ ਤਾਂ ਆ ਫੜ ਲਈ ਲਾਲ ਪੱਲੇ ਵਾਲੀ ਤਾਂ ਇਹਨੇ। ਬਹੁਤ ਜ਼ੋਰ ਮਾਰਿਆ ਵੀਰੇ ਕਬੂਤਰੀ ਨੇ, ਇੱਥੇ ਹੀ ਵੜ ਗਈ ਥੱਲੇ। ਕਮਾਂਡਲੀ ਹੈ, ਚਿੱਟੀਆਂ ਦੀ ਆ ਬਈ। ਅੱਛਾ, ਚਿੱਟੀਆਂ ਦੀ ਆ, ਠੀਕ ਹੈ।
ਆ ਗਏ ਵੀ ਹੁਣ ਆਪਾਂ ਪਿੱਛੇ ਤੇ ਸਾਂਝੀ ਹੋ ਗਈ ਬਾਈ 6:30। ਤੇ 6:30 ਹੋ ਗਈ। ਛੇ ਕਬੂਤਰਾਂ 'ਚ। ਜੱਸੇ ਆ ਜਾ, ਦਾਣਾ ਪਾਣੀ ਪਾ ਦਈਏ। ਆਪਾਂ ਵੀ ਪਾ ਦਈਏ ਬਈ ਦਾਣਾ ਪਾਣੀ, ਹੁਣ ਕੱਢੇ ਨੇ ਬਾਹਰ। ਟਾਈਮ ਬਹੁਤ ਹੋ ਗਿਆ ਯਾਰ, ਇਹ ਵੀ ਅੰਦਰ ਭੁੱਖੇ ਮਰ ਗਏ ਤੇ। 6:50 ਹੋ ਗਏ। ਚਲੋ ਦਾਣਾ ਪਾਣੀ ਚੁਗ ਲੈਣ, ਫੇਰ ਕਰਦੇ ਆ ਇਹਨਾਂ ਨੂੰ ਬੰਦ। ਲਓ ਵੀ ਮਿੱਤਰੋ, ਕੱਲ੍ਹ ਵਾਲਾ ਬਲੌਗ ਕਰਦੇ ਆ ਕੰਟੀਨਿਊ। ਜੱਸਾ ਸਿੰਘ ਕਬੂਤਰ ਉਡਾਈ ਫਿਰਦਾ ਹੈ। ਬਾਜੀ ਵਾਲੇ ਉਹ ਲੱਗੇ ਹੋਏ ਆ ਲਾਉਣ, ਉਹ ਦੇਖੋ, ਉਹ ਦੇਖੋ, ਇੰਨੇ ਬਾਜੀ ਵਾਲੇ ਰਹੇ ਹੋਏ ਨੇ, ਕਬੂਤਰ ਫਿਰਦੇ ਨੇ ਐਨ। ਤੇ ਜੱਸੇ ਬੱਚੇ ਕੱਢ ਲਾ ਦੋ, ਕਾਲੇ ਟੂਸੇ ਵਾਲਾ ਔਰ ਉਹਦਾ ਭਾਈ। ਇਹ ਤਾਂ ਛਾਲੇ ਨੇ ਯਾਰ ਬੋਲਣ ਤੋਂ ਵੀ ਔਖਾ ਕਰਿਆ ਪਿਆ ਮੈਨੂੰ। ਬਲੌਗ ਦਾ ਸਵਾਦ ਨਹੀਂ ਆਉਂਦਾ ਬਣਾਉਣ ਦਾ। ਫੜ ਲਏ ਵੀ ਦੋਏ, ਡਾਲ ਦੇ। ਇੱਕ ਤਾਂ ਉੱਡ ਗਿਆ, ਇੱਕ ਉਹ ਬਹਿ ਗਿਆ, ਕੋਈ ਚੱਕਰ ਨਹੀਂ, ਫੇਰ ਉਡਾਉਂਦੇ ਆ ਉਹਨੂੰ। ਲਓ ਵੀ ਪਾਣੀ ਪੂਣੀ ਕਰ ਦਈਏ ਚੇਂਜ। ਕਬੂਤਰ ਜਿੱਤਿਆ ਭਾਈ ਦਿਆਲਪੁਰੇ ਵਾਲਿਆਂ ਦਾ ਕੱਪ।
ਜੀਤ ਪਿਆ।
ਹਾਂ, ਸਾਂਝੀ ਕਿੰਨੀ ਹੋਈ ਆ? ਕਿੰਨੇ ਚ?
ਪੰਜ ਚ।
ਪੰਜ ਚ, ਪੰਜ ਚ ਸਾਂਝੀ। ਆਹ ਦੇਖੋ ਕਬੂਤਰ ਫੜਦੇ ਫਿਰਦੇ ਗੁਰਦੁਆਰਾ ਸਾਹਿਬ ਦੇ, ਆਹ ਦੇਖੋ, ਦੇਖਦੇ ਆ। ਹਾਲੇ ਤੱਕ ਫਿਰੇ ਰਹੇ ਆ ਬਾਜੀ ਵਾਲੇ, ਆਹ ਦੇਖੋ ਤਿੰਨ ਚਾਰ ਫਿਰ ਰਹੇ ਨੇ। ਆ ਜਾਓ ਵੀ ਆ ਜਾਓ। ਚਲੋ ਵੀ ਮਿੱਤਰੋ, ਇੱਥੇ ਦਾਣੇ ਦੂਣੇ ਦਾ ਕੰਮ ਫਾਈਨਲ ਹੈ ਸ਼ਾਮ ਤੱਕ ਦਾ। ਤੇ ਹੁਣ ਚੱਲਦੇ ਹਾਂ ਆਪਾਂ ਥੱਲੇ ਨੂੰ। ਬਲੌਗ ਦੀ ਯਾਰ ਐਂਡਿੰਗ ਕਰ ਦਈਏ, ਬੋਲ ਨਹੀਂ ਹੁੰਦਾ। ਠੀਕ ਹੈ, ਮਿਲਦੇ ਹਾਂ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਬਲੌਗ 'ਚ।